ਜਦੋਂ ਜ਼ਾਲਮਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪਾਇਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਿਲੇ ਨੂੰ ਘੇਰਾ ਪਾਇਆ। ਕਹਿੰਦੇ ਉਹਨਾਂ ਨੇ ਵਿਉਂਤ ਬਣਾਈ ਬਹੁਤ ਵੱਡੀ, ਸੁਣਿਆ, ਉਹਨਾਂ ਨੇ ਬੜੀ ਵੱਡੀ ਵਿਉਂਤ ਬਣਾਈ। ਗੁਰੂ ਗੋਬਿੰਦ ਸਿੰਘ ਕਿਲਾ ਨਹੀਂ ਛੱਡਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਲਾ ਛੱਡ ਕੇ ਨਹੀਂ ਜਾਂਦੇ। ਕਰੀਏ ਕੀ? ਕਹਿੰਦੇ ਦਰਵਾਜ਼ਾ ਭੰਨ ਦਿੰਦੇ ਆ। ਦਰਵਾਜ਼ਾ ਕੌਣ ਭੰਨੇ? ਕਿਲੇ ਦਾ ਦਰਵਾਜ਼ਾ ਭੰਨਣਾ ਕਿਹੜਾ ਸੌਖਾ, ਕੌਣ ਭੰਨੇਗਾ? ਕਹਿੰਦੇ ਹਾਥੀ ਭੇਜਦੇ ਆ, ਹਾਥੀ ਦਰਵਾਜ਼ਾ ਭੰਨ ਦੇਗਾ। ਕਿਵੇਂ ਭੰਨੇਗਾ? ਸਾਧ ਸੰਗਤ ਜੀ ਧਿਆਨ ਦਿਓ। ਜ਼ਾਲਮ ਜਰਵਾਣਿਆਂ ਨੇ ਕਿਲੇ ਦਾ ਦਰਵਾਜ਼ਾ ਭੰਨਣ ਵਾਸਤੇ ਹਾਥੀ ਦੇ ਮੱਥੇ ਮੱਥੇ ਦੇ ਨਾਲ ਸੱਤ ਤਵੇ ਲੋਹੇ ਦੇ ਬੰਨੇ, ਸੱਤ ਤਵੇ ਲੋਹੇ ਦੇ ਬੰਨੇ। ਹਾਥੀ ਜਾਏਗਾ, ਦਰਵਾਜ਼ਾ ਭੰਨੇਗਾ, ਅੰਦਰ ਚਲਿਆ ਜਾਏਗਾ। ਜ਼ਾਲਮ ਜਰਵਾਣੇ ਸਲਾਹਾਂ ਕਰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਖਬਰ ਪਹੁੰਚ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਧ ਸੰਗਤ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖਬਰ ਪਹੁੰਚੀ, ਮਹਾਰਾਜ ਜੀ ਹਾਥੀ ਦਾ ਦਰਵਾਜ਼ਾ ਭੰਨਣ ਵਾਸਤੇ, ਸਾਡੇ ਕਿਲੇ ਦਾ ਦਰਵਾਜ਼ਾ ਭੰਨਣ ਵਾਸਤੇ ਹਾਥੀ ਤਿਆਰ ਕੀਤਾ ਜਾ ਰਿਹਾ। ਹਾਥੀ ਦੇ ਮੱਥੇ ਤੇ ਸੱਤ ਤਵੇ ਲੋਹੇ ਦੇ ਬੰਨੇ ਨੇ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਅੱਛਾ ਮਹਾਰਾਜ ਹਾਥੀ ਆ ਰਿਹਾ ਕਿਲੇ ਵੱਲ, ਦੱਸੋ ਕੀ ਹੁਕਮ ਹੈ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਾਡਾ ਹਾਥੀ ਕਿੱਥੇ? ਸਾਡਾ ਹਾਥੀ। ਸਾਧ ਸੰਗਤ ਜੀ ਉਸ ਵੇਲੇ ਮਹਾਰਾਜ ਕਹਿੰਦੇ ਸਾਡਾ ਹਾਥੀ, ਤੁਹਾਡਾ ਹਾਥੀ ਕਿਹੜਾ? ਮਹਾਰਾਜ ਕਹਿੰਦੇ ਦੁਨੀ ਚੰਦ। ਦੁਨੀ ਚੰਦ ਸਰੀਰ ਦਾ ਬਹੁਤ ਤਗੜਾ ਸੀ, ਕਈ ਕਈ ਮਣ ਪ੍ਰਸ਼ਾਦਾ, ਕਈ ਕਈ ਮਣ ਖਾਣਾ ਖਾ ਜਾਂਦਾ ਸੀ। ਕਿੰਨੇ ਕੁਆਂਟਲ ਦਾ ਸੀ। ਸਾਡਾ ਹਾਥੀ ਕਿੱਥੇ? ਹਾਥੀ ਦਾ ਮੁਕਾਬਲਾ ਹਾਥੀ ਕਰੇਗਾ। ਦੁਨੀ ਚੰਦ ਬੁਲਾਓ ਦੁਨੀ ਚੰਦ ਨੂੰ। ਦੁਨੀ ਚੰਦ ਨੂੰ ਮਹਾਰਾਜ ਨੇ ਐ ਬੁਲਾ ਲਿਆ, ਕਹਿੰਦੇ ਦੁਨੀ ਚੰਦਾ ਜੀ ਮਹਾਰਾਜ, ਜ਼ਾਲਮ ਜਰਵਾਣਿਆਂ ਨੇ ਹਾਥੀ ਭੇਜਣਾ ਹੈ, ਕੱਲ ਨੂੰ ਹਾਥੀ ਆਊਗਾ ਤੇ ਤੂੰ ਹਾਥੀ ਦਾ ਮੁਕਾਬਲਾ ਕਰੋ। ਹਾਥੀ ਦਾ ਮੁਕਾਬਲਾ। ਕਹਿੰਦਾ ਮਹਾਰਾਜ ਜੀ ਮੈਂ ਹਾਥੀ ਦਾ ਮੁਕਾਬਲਾ ਮੈਂ ਕਿੱਥੋਂ ਕਰ ਲੂੰ? ਐਡਾ ਬਲਵਾਨ, ਐਡਾ ਸਰੀਰ।
ਡਰਦਾ ਮਾਰਾ ਉੱਥੇ ਤੇ ਕਹੀ ਗਿਆ, ਕੋਈ ਨਹੀਂ ਮਹਾਰਾਜ ਜੀ ਸੱਤ ਬਚਨ ਕਰ ਲਾਂਗਾ ਮੁਕਾਬਲਾ, ਜਾ ਜਾ ਕੇ ਤਿਆਰੀ ਕਰ, ਕੱਲ ਨੂੰ ਹਾਥੀ ਆਏਗਾ ਤੇ ਮੁਕਾਬਲਾ ਕਰੀ। ਸੱਤ ਬਚਨ ਮਹਾਰਾਜ। ਮਹਾਰਾਜ ਦੇ ਅੱਗੇ ਹੱਥ ਜੋੜ ਕੇ ਚਲਿਆ ਗਿਆ। ਬਾਅਦ ਵਿੱਚ ਸਿੰਘਾਂ ਦੀਆਂ ਮਿੰਨਤਾਂ ਕਰਦਾ ਫਿਰ, ਉਹ ਗੱਲ ਸੁਣੋ, ਮੈਂ ਕਿੱਥੇ ਹਾਥੀ ਦਾ ਮੁਕਾਬਲਾ ਕਰ ਲੂੰ, ਮੇਰੇ 'ਚ ਇੰਨੀ ਹਿੰਮਤ ਕਿੱਥੇ, ਮੈਂ ਹਾਥੀ ਦਾ ਮੁਕਾਬਲਾ ਕਿੱਦਾਂ ਕਰ ਲੂੰ? ਉਹ ਕੋਈ ਮੇਰੀ ਸਿਫਾਰਿਸ਼ ਕਰੋ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹੋ ਜਾ ਕੇ ਹਾਥੀ ਦਾ ਮੁਕਾਬਲਾ ਕੋਈ ਹਾਥੀ ਥੋੜਾ ਕਰ, ਹਾਥੀ ਕਰੇ। ਮੇਰਾ ਸਰੀਰ ਹੀ ਵੱਡਾ ਹੈ, ਕਈ ਬੰਦਿਆਂ ਦੇ ਸਰੀਰ ਬੜੇ ਵੱਡੇ ਹੁੰਦੇ ਨੇ ਪਰ ਦਿਲ ਚਿੜੀਆਂ ਵਰਗੇ ਹੁੰਦੇ। ਮੈਂ ਕਿੱਥੋਂ ਮੁਕਾਬਲਾ, ਉਹ ਮੇਰੀ ਜਾਨ ਬਚਾਓ। ਅੱਗੋਂ ਸਿੱਖ ਕਹਿੰਦੇ ਗੱਲ ਸੁਣੋ ਦੁਨੀ ਜਾਂਦਾ, ਕਿਰਪਾ ਤੇ ਮਹਾਰਾਜ ਨੇ ਕਰਨੀ ਹੈ, ਭਰੋਸਾ ਨਹੀਂ ਤੈਨੂੰ, ਯਕੀਨ ਨਹੀਂ ਤੈਨੂੰ, ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਮਹਾਰਾਜ ਨੇ ਆਪੇ ਸੇਵਾ ਲੈਣੀ ਤੇਰੇ ਤੋਂ। ਸੁਣਿਆ ਕਹਿੰਦੇ ਨਾ ਟਲਿਆ, ਭਰੋਸਾ ਨਹੀਂ ਸੀ ਮਹਾਰਾਜ ਦੇ ਬਚਨਾਂ ਤੇ। ਰਾਤ ਨੂੰ ਕੰਧ ਤੋਂ ਮਾਰੀ ਛਾਲ ਤੇ ਭੱਜ ਗਿਆ। ਸੁਣਿਆ, ਕੰਧ ਤੋਂ ਮਾਰੀ ਛਾਲ, ਰਾਤ ਨੂੰ ਚਲਿਆ ਗਿਆ, ਭੱਜ ਗਿਆ। ਜਦੋਂ ਦਿਨ ਚੜਿਆ, ਹਾਥੀ ਆਉਂਦਾ ਹੈ, ਬਿਗਲ ਵੱਜਦਾ ਹੈ, ਹਾਥੀ ਨੂੰ ਭੇਜਣ ਲੱਗੇ ਜ਼ਾਲਮ ਦਰਵਾਣੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮਹਾਰਾਜ ਹਾਥੀ ਆ ਰਿਹਾ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ ਸਾਡਾ ਹਾਥੀ ਕਿੱਥੇ? ਕਹਿੰਦੇ ਮਹਾਰਾਜ ਤੁਹਾਡਾ ਹਾਥੀ ਤੇ ਭੱਜ ਗਿਆ ਰਾਤ ਦਾ, ਮੌਤ ਤੋਂ ਡਰਦਾ ਮਹਾਰਾਜ, ਤੁਹਾਡਾ ਹਾਥੀ ਤੇ ਰਾਤ ਦਾ ਹੀ ਚਲਿਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮਹਾਰਾਜ ਹੁਣ ਕੀ ਹੁਕਮ ਹੈ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹਾਥੀ ਤਨ ਕਰਕੇ ਬਲਵਾਨ ਹੁੰਦਾ ਹੈ, ਸਰੀਰ ਕਰਕੇ ਵੱਡਾ ਹੁੰਦਾ ਹਾਥੀ, ਪਰ ਜੰਗਲ ਦਾ ਰਾਜਾ ਤੇ ਸ਼ੇਰ ਨੂੰ ਮੰਨਿਆ ਜਾਂਦਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਰਾਜਾ ਤੇ ਸ਼ੇਰ ਹੁੰਦਾ। ਹੁਣ ਹਾਥੀ ਦਾ ਮੁਕਾਬਲਾ ਹਾਥੀ ਨਹੀਂ, ਹੁਣ ਹਾਥੀ ਦਾ ਮੁਕਾਬਲਾ ਸ਼ੇਰ ਕਰੇਗਾ। ਮਹਾਰਾਜ ਹਾਥੀ ਉਹ ਤੇ ਭੱਜ ਗਿਆ, ਸ਼ੇਰ ਕਿਹੜਾ? ਗੁਰੂ ਗੋਬਿੰਦ ਸਿੰਘ ਮਹਾਰਾਜ ਹੱਥ ਕਰਕੇ ਸਾਰੇ ਸਿੰਘਾਂ ਲੱਗੇ ਨੇ, ਉੱਠੋ ਕੋਈ ਤੁਹਾਡੇ ਚ ਉੱਠੇ ਕੋਈ ਸਿੰਘ ਜਿਹੜਾ ਹਾਥੀ ਦਾ ਕਰੇ ਮੁਕਾਬਲਾ। ਪਹਿਲੀ ਆਵਾਜ਼ ਮਾਰੀ, ਪਹਿਲੀ ਆਵਾਜ਼ ਤੇ ਹੀ ਉੱਠ ਗਿਆ ਬਾਬਾ ਬਚਿੱਤਰ ਸਿੰਘ ਸੂਰਮਾ। ਆਵਾਜ਼ ਮਾਰੀ, ਉੱਠ ਕੇ ਗਲ 'ਚ ਪੱਲਾ ਪਾਇਆ, ਮਹਾਰਾਜ ਇਹ ਸੇਵਾ ਮੇਰੀ ਝੋਲੀ 'ਚ ਪਾਓ, ਮਹਾਰਾਜ ਮੈਂ ਜਾਵਾਂਗਾ ਹਾਥੀ ਦਾ ਮੁਕਾਬਲਾ ਕਰਾਂਗਾ। ਨਾਲ ਦੇ ਚੋਲਾ ਫੜ ਕੇ ਖਿੱਚਦੇ ਨੇ, ਕਹਿੰਦੇ ਗੱਲ ਸੁਣ, ਨਿੱਕਾ ਜਿਹਾ ਕੱਦ ਤੇਰਾ, ਤੂੰ ਕਿੱਥੋਂ ਹਾਥੀ ਦਾ ਮੁਕਾਬਲਾ ਕਰ ਲੇਗਾ? ਕਿਉਂ ਨਿਆਈ ਮੌਤੇ ਮਰਨਾ, ਬਹਿ ਜਾ ਟਿਕ ਕੇ, ਥੱਲੇ ਬਹਿ ਜਾ। ਕਹਿੰਦਾ ਨਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ ਮਹਾਰਾਜ ਮੈਂ ਕਰਾਂਗਾ ਮੁਕਾਬਲਾ। ਐਡਾ ਵਿਸ਼ਵਾਸ, ਐਡਾ ਯਕੀਨ। ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ ਕਰ ਤਿਆਰੀ। ਕਹਿੰਦਾ ਮਹਾਰਾਜ ਮੈਂ ਹਾਥੀ ਦਾ ਮੁਕਾਬਲਾ ਕਰੂੰ, ਹਾਥੀ ਨਾਲ ਲੜੂੰ, ਪਰ ਮੇਰੀ ਇੱਕ ਸ਼ਰਤ ਹੈ। ਸਿੰਘ ਕਹਿੰਦੇ ਮਹਾਰਾਜ ਇਹ ਹੁਣ ਕਹੇਗਾ ਵੀ ਸਿੰਘ ਭੇਜੋ ਨਾਲ। ਕਹਿੰਦਾ ਨਾ, ਮੈਨੂੰ ਸਿੰਘਾਂ ਦੀ ਲੋੜ ਨਹੀਂ, ਮੈਂ ਕੋਈ ਫੌਜ ਲੈ ਕੇ ਨਹੀਂ ਜਾਣੀ ਨਾਲ। ਮਹਾਰਾਜ ਮੇਰੀ ਸ਼ਰਤ ਤੁਹਾਡੇ ਚਰਨਾਂ 'ਚ ਵੇ, ਹਾਥੀ ਦਾ ਮੁਕਾਬਲਾ ਕਰਾਂਗਾ, ਹਾਥੀ ਦਾ ਮੁਕਾਬਲਾ ਕਰਨ ਜਾਵਾਂਗਾ। ਕਲਗੀਆਂ ਵਾਲਿਆ ਥਾਪੜਾ ਦੇ ਕੇ ਤੂੰ ਤੋਰੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਹੁੰਦਾ ਯਕੀਨ, ਵਿਸ਼ਵਾਸ। ਕਲਗੀਆਂ ਵਾਲਿਆ ਥਾਪੜਾ ਤੂੰ ਦੇ ਕੇ ਤੋਰੀਂ। ਮਹਾਰਾਜ ਤੁਹਾਡਾ ਮਿਲ ਗਿਆ ਥਾਪੜਾ, ਇਹੋ ਜਿਹਾ ਇੱਕ ਹਾਥੀ ਕੀ ਭਾਵੇਂ ਦਸ ਆ ਜਾਣ, ਮੈਂ ਦਸਾਂ ਨਾਲ ਮੁਕਾਬਲਾ ਕਰ ਲਾਂਗਾ। ਬੋਲੋ ਜੀ
ਵਾਹਿਗੁਰੂ।
ਕੈਸਾ ਯਕੀਨ ਸੀ, ਮੈਂ ਦਸਾਂ ਨਾਲ ਮੁਕਾਬਲਾ ਕਰ ਲਾਂਗਾ ਇੱਕ ਹਾਥੀ ਕੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ ਥਾਪੜਾ, ਘੋੜੇ ਤੇ ਹੋਇਆ ਸਵਾਰ, ਹਾਥੀ ਤੁਰਿਆ ਆਉਂਦਾ। ਇਹ ਘੋੜੇ ਤੇ ਚੜਿਆ, ਜਦੋਂ ਜਾਣ ਲੱਗਿਆ ਨਾ ਹਾਥੀ ਦਾ ਮੁਕਾਬਲਾ ਕਰਨ, ਨਾਲ ਦੇ ਇਹਨੂੰ ਕਹਿੰਦੇ ਨੇ ਬਚਿੱਤਰ ਸਿੰਘਾ ਕੀ ਪਤਾ ਮੁੜ ਕੇ ਆਉਣਾ ਕਿ ਨਹੀਂ ਆਉਣਾ, ਜਾਂਦੀ ਵਾਰ ਮਿਲ ਤੇ ਲੈ, ਗਲ ਤੇ ਲੱਗ ਜਾ, ਹਾਥੀ ਇਹ ਅੱਗੇ। ਇਹਨਾਂ ਨਾਲ ਗੱਲ ਹੀ ਕੋਈ, ਮੈਂ ਗਿਆ ਤੇ ਆਇਆ ਬਸ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਲੈ ਕੇ, ਇਹਨਾਂ ਗੱਲ ਹੀ ਕੋਈ ਨਹੀਂ, ਗਿਆ ਤੇ ਆਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਲੈ ਕੇ ਘੋੜੇ ਨੂੰ ਮਾਰੀ ਅੱਡੀ, ਉਧਰੋਂ ਹਾਥੀ ਤੁਰਿਆ ਹੁੰਦਾ, ਇਧਰੋਂ ਭਾਈ ਬਚਿੱਤਰ ਸਿੰਘ ਹੱਥ ਵਿੱਚ ਫੜੀ ਨਾਗਣੀ, ਉਧਰੋਂ ਹਾਥੀ ਤੁਰਿਆ ਹੁੰਦਾ ਹੈ। ਭਾਈ ਬਚਿੱਤਰ ਸਿੰਘ ਐਡੇ ਜੋਸ਼ ਨਾਲ, ਐਡੇ ਜ਼ੋਰ ਨਾਲ, ਕਹਿੰਦੇ ਜਦੋਂ ਹਾਥੀ ਦੇ ਸਾਹਮਣੇ ਗਿਆ, ਦੋਵੇਂ ਫੋੜ ਹਾਥੀ ਦੇ ਮੱਥੇ ਤੇ ਟਿਕਾਏ। ਕਹਿੰਦੇ ਹੱਥ ਵਿੱਚ ਫੜ ਕੇ ਨਾਗਣੀ, ਐਡੀ ਜ਼ੋਰ ਦੀ ਨਾਗਣੀ ਹਾਥੀ ਦੇ ਮੱਥੇ 'ਚ ਮਾਰੀ, ਸੱਤ ਤਵੇ ਚੀਰਦੀ ਨਾਗਣੀ ਹਾਥੀ ਦੇ ਮੱਥੇ 'ਚ ਜਾ ਵੱਜੀ। ਬੋਲੋ ਜੀ
ਵਾਹਿਗੁਰੂ।
ਉਹ ਤੇ ਕਹਿੰਦੇ ਸੀ ਦਰਵਾਜ਼ਾ ਭੰਨ ਦੇਗਾ ਕਿਲੇ ਦਾ, ਦਰਵਾਜ਼ਾ ਕਿੱਥੋਂ ਭੰਨਣਾ ਸੀ? ਚੀਕਾਂ ਮਾਰਦਾ ਹਾਥੀ ਪਿੱਛੇ ਮੁੜਿਆ ਜਾਂਦਾ ਹੈ, ਰੌਲਾ ਪਾਉਂਦਾ ਆਪਣੀ ਫੌਜਾਂ ਨੂੰ ਕੁਚਲਦਾ ਜਾਂਦਾ ਹੈ। ਜ਼ਾਲਮ ਹੈਰਾਨ, ਉਹ ਗੁਰੂ ਕਾ ਸਿੱਖ ਭਾਈ ਬਚਿੱਤਰ ਸਿੰਘ ਜਕਾਰੇ ਲਾਉਂਦਾ ਵਾਪਸ ਆ ਰਿਹਾ, ਚੜ੍ਹਦੀ ਕਲਾ 'ਚ ਜਕਾਰੇ ਲਾਉਂਦਾ ਹੈ। ਸਾਧ ਸੰਗਤ ਜੀ ਨਾਲ ਦੇ ਕਹਿੰਦੇ ਆ ਵੀ ਗਿਆ, ਉਹ ਤੂੰ ਆ ਵੀ ਗਿਆ? ਕਹਿੰਦਾ ਆਉਣਾ ਕਿਉਂ ਨਹੀਂ ਸੀ? ਕੋਈ ਵਾਲ ਨਾ ਵਿੰਗਾ ਕਰ ਸਕਦਾ, ਵਾਲ ਨਾ ਵਿੰਗਾ ਕਰ ਸਕਦਾ,
ਕੋਈ ਵਾਲ ਨਾ ਵਿੰਗਾ ਕਰ ਸਕਦਾ, ਵਾਲ ਨਾ ਵਿੰਗਾ ਕਰ ਸਕਦਾ,
ਕੋਈ ਵਾਲ ਨਾ ਵਿੰਗਾ
ਕਰ ਸਕਦਾ, ਵਾਲ ਨਾ ਵਿੰਗਾ ਕਰ ਸਕਦਾ।
ਜਿੰਦਾ ਰਾਖਾ ਕਲਗੀਆਂ ਵਾਲਾ, ਵਾਲ ਨਾ ਵਿੰਗਾ, ਕੋਈ ਵਾਲ ਨਾ ਵਿੰਗਾ ਕਰ ਸਕਦਾ।
ਜਿੰਦਾ ਰਾਖਾ ਕਲਗੀਆਂ ਵਾਲਾ, ਵਾਲ ਨਾ ਵਿੰਗਾ ਕਰ ਸਕਦਾ, ਵਾਲ ਨਾ ਵਿੰਗਾ ਕਰ ਸਕਦਾ।
ਰਾਖਾ ਕਲਗੀਆਂ ਵਾਲਾ,
ਵਾਲ ਨਾ ਵਿੰਗਾ ਕਰ ਸਕਦਾ, ਵਾਲ ਨਾ ਵਿੰਗਾ ਕਰ ਸਕਦਾ।
ਉਹਨੂੰ ਕਿਹੜਾ ਮਾਰੇ ਜਿੰਦਾ ਰਾਖਾ ਹੈ ਪਰਮਾਤਮਾ, ਉਹਨੂੰ ਕਿਹੜਾ ਮਾਰੇ ਜਿੰਦਾ ਰਾਖਾ ਹੈ ਪਰਮਾਤਮਾ,
ਉਹਨੂੰ ਕਿਹੜਾ ਮਾਰੇ ਜਿੰਦਾ ਰਾਖਾ ਹੈ ਪਰਮਾਤਮਾ, ਉਹਨੂੰ ਕਿਹੜਾ ਮਾਰੇ ਜਿਸਦਾ ਰਾਖਾ ਹੈ ਪਰਮਾਤਮਾ, ਉਹਨੂੰ ਕਿਹੜਾ ਮਾਰੇ ਜਿੰਦਾ ਰਾਖਾ ਹੈ ਪਰਮਾਤਮਾ, ਉਹਨੂੰ ਕਿਹੜਾ ਮਾਰੇ ਜਿੰਦਾ ਰਾਖਾ ਹੈ ਪਰਮਾਤਮਾ।
ਭਾਈ ਬਚਿੱਤਰ ਸਿੰਘ ਜਕਾਰੇ ਲਾਉਂਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਆਇਆ। ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਘੁੱਟ ਕੇ ਗਲਵੱਕੜੀ ਪਾਈ। ਮਹਾਰਾਜ, ਮੈਂ ਨਹੀਂ ਚਲਾਈ ਨਾਗਣੀ, ਮੈਂ ਨਹੀਂ ਮਾਰਿਆ ਬਰਛਾ, ਪਤਾ ਨਹੀਂ ਕਿੱਥੋਂ ਇੰਨਾ ਜੋਸ਼ ਆਇਆ, ਮਾਰੇ ਸਰੀਰ ਹੀ ਮੇਰਾ ਸੀ, ਮੋਰਚਾ ਤੇ ਤੁਸੀਂ ਫਤਿਹ। ਉਹ ਭਾਈ ਬਚਿੱਤਰ ਸਿੰਘ ਸੁਣਿਆ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਲਾ ਛੱਡਿਆ, ਸਰਸਾ ਨਦੀ ਤੇ ਜੰਗ ਹੋਈ, ਉਹ ਉਹਨਾਂ ਨੇ ਗਊਆ ਦੀਆਂ ਕਸਮਾਂ ਖਾਧੀਆਂ, ਅਸੀਂ ਕੁਛ ਨਹੀਂ ਕਹਿੰਦੇ, ਪਰ ਪਿੱਛੋਂ ਹੱਲਾ ਬੋਲਦਾ ਜ਼ਾਲਮਾਂ ਨੇ। ਬਾਬਾ ਅਜੀਤ ਸਿੰਘ, ਬਾਬਾ ਜੀਵਨ ਸਿੰਘ, ਬਾਬਾ ਬਚਿੱਤਰ ਸਿੰਘ, ਅਨੇਕਾਂ ਸਿੰਘ ਉਸ ਵੇਲੇ ਜਦੋਂ ਪਿੱਛੋਂ ਹੱਲਾ ਬੋਲਿਆ, ਉੱਥੇ ਯੁੱਧ ਹੁੰਦਾ ਹੈ, ਜੰਗ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਆਸਾ ਜੀ ਦੀ ਵਾਰ ਦਾ ਕੀਰਤਨ ਸੁਣਦੇ ਨੇ। ਸੁਣਿਆ, ਉਸ ਤੋਂ ਬਾਅਦ ਬੁਰੇ ਰੂਪ ਵਿੱਚ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋ ਗਏ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਚਲੇ ਗਏ ਚਮਕੌਰ ਸਾਹਿਬ ਦੀ ਧਰਤੀ ਵੱਲ। ਬਾਬਾ ਬਚਿੱਤਰ ਸਿੰਘ ਜ਼ਖਮੀ ਹਾਲਤ ਵਿੱਚ ਪਿਆ ਹੈ। ਕਹਿੰਦੇ ਉਸ ਵੇਲੇ ਫਿਰ ਪਤਾ ਲੱਗਿਆ ਸੀ ਕੋਟਲੇ ਨਿਹੰਗ ਖਾਨ ਨੂੰ, ਜਦੋਂ ਤੁਸੀਂ ਤੁਹਾਡੇ ਚੋਂ ਬੜੀਆਂ ਸੰਗਤਾਂ ਨੇ ਭੱਠਾ ਸਾਹਿਬ ਦੇ ਦਰਸ਼ਨ ਕੀਤੇ ਹੋਣੇ, ਕਦੇ ਅਨੰਦਪੁਰ ਸਾਹਿਬ ਜਾਓ, ਗੁਰਦੁਆਰਾ ਭੱਠਾ ਸਾਹਿਬ ਆਉਂਦਾ ਹੈ, ਉੱਥੋਂ ਦੇ ਉੱਥੇ ਨਾਲ ਹੀ ਪਿੰਡ ਪੈਂਦਾ ਕੋਟਲਾ ਨਿਹੰਗ ਖਾਂ। ਉੱਥੋਂ ਦਾ ਕੋਟਲਾ ਨਿਹੰਗ ਖਾਂ ਬਹੁਤ ਵੱਡਾ ਧਨਾਢ ਬੰਦਾ ਸੀ, ਉਹਦੀ ਹਵੇਲੀ ਸੀ। ਜਦੋਂ ਉਹਨੂੰ ਪਤਾ ਲੱਗਿਆ ਬਾਬਾ ਬਚਿੱਤਰ ਸਿੰਘ ਬੁਰੇ ਰੂਪ 'ਚ ਜ਼ਖਮੀ, ਬਾਬਾ ਬਚਿੱਤਰ ਸਿੰਘ ਨੂੰ ਆਪਣੀ ਹਵੇਲੀ 'ਚ ਲੈ ਆਇਆ ਕੋਟਲਾ ਨਿਹੰਗ ਖਾਂ। ਕਹਿੰਦਾ ਮੱਲਮ ਪੱਟੀ ਕਰਾਂਗਾ, ਸੁਣਿਓ, ਮੱਲਮ ਪੱਟੀ ਕਰਾਂਗਾ, ਇਲਾਜ ਕਰਾਵਾਂਗਾ, ਠੀਕ ਹੋ ਜਾਣਗੇ। ਆਪਣੀ ਹਵੇਲੀ 'ਚ ਲਿਆ ਕੇ ਰੱਖ ਲਿਆ। ਕਹਿੰਦੇ ਕਿਸੇ ਉਹ ਮੁਗਲਾਂ ਨੂੰ ਸੂਹ ਦੇਤੀ ਕਿਸੇ ਨੇ, ਦੱਸ ਦਿੱਤਾ। ਉਹ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਕੋਟਲਾ ਨਿਹੰਗ ਖਾਂ ਆਪਣੀ ਹਵੇਲੀ 'ਚ ਲੈ ਕੇ ਆਇਆ। ਉਹ ਤੇ ਪਿੱਛੇ ਆ ਗਏ। ਹਵੇਲੀ ਦੇ ਅੰਦਰ ਬਾਬਾ ਬਚਿੱਤਰ ਸਿੰਘ ਉਹਨੇ ਆਰਾਮ ਫਰਮਾਉਂਦਾ ਹੈ, ਉਹ ਪਿੱਛੇ ਚੜ੍ਹ ਆਏ ਮੁਗਲ, ਆ ਕੇ ਇਹਦੀ ਹਵੇਲੀ ਦਾ ਦਰਵਾਜ਼ਾ ਖੜਕਾਉਂਦੇ ਨੇ। ਕੋਟਲਾ ਨਿਹੰਗ ਖਾਂ ਬਾਹਰ ਆਇਆ, ਕਹਿੰਦਾ ਜੀ ਦੱਸੋ। ਕਹਿੰਦੇ ਸਾਨੂੰ ਖਬਰ ਮਿਲੀ ਏ, ਸਾਨੂੰ ਸੁਨੇਹਾ ਲੱਗਾ, ਖਬਰ ਮਿਲੀ ਏ ਤੇਰੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਖਮੀ ਸਿੰਘ ਬਚਿੱਤਰ ਸਿੰਘ ਅੰਦਰ ਪਿਆ। ਪਤਾ ਕੀ ਕਹਿੰਦਾ? ਕਹਿੰਦਾ ਗੱਲ ਸੁਣੋ, ਤੁਸੀਂ ਵੀ ਮੁਸਲਮਾਨ ਤੇ ਮੈਂ ਵੀ ਮੁਸਲਮਾਨ। ਜੇ ਮੇਰੇ ਘਰ 'ਚ ਬਚਿੱਤਰ ਸਿੰਘ ਹੁੰਦਾ ਮੈਂ ਤੇ ਆਪ ਹੀ ਫੜਾ ਦੇਣਾ ਸੀ ਤੁਹਾਨੂੰ, ਮੈਂ ਵੀ ਤੁਹਾਡੇ ਨਾਲ ਦਾ ਹੀ ਆ। ਮੇਰੇ ਕੋਲ ਕੋਈ ਅੰਦਰ ਨਹੀਂ ਆਇਆ, ਕੋਈ ਸਿੰਘ ਨਹੀਂ ਆਇਆ। ਕਹਿੰਦੇ ਨਾ ਜੀ, ਸਾਡੀ ਕੋਈ ਤਸੱਲੀ ਨਹੀਂ, ਅਸੀਂ ਤੇ ਤੇਰੀ ਹਵੇਲੀ ਦੀ ਤਲਾਸ਼ੀ ਲੈਣੀ। ਪੱਕੀ ਸੂਹ ਮਿਲੀ ਸਾਨੂੰ, ਪੱਕੀ ਖਬਰ ਮਿਲੀ ਏ। ਤੇ ਉਸ ਵੇਲੇ ਕਹਿੰਦੇ ਫੇਰ ਅੰਦਰ ਗਿਆ। ਸੁਣਿਓ, ਕੋਟਲਾ ਨਿਹੰਗ ਖਾਂ ਆਪਣੇ ਅੰਦਰ ਹਵੇਲੀ 'ਚ ਗਿਆ। ਅੰਦਰ ਇਹਦੀ ਧੀ ਸੀ ਮੁਮਤਾਜ, ਬੀਬੀ ਮੁਮਤਾਜ, ਜਿੰਦਾ ਬਹੁਤ ਵੱਡਾ ਇਤਿਹਾਸ ਸਾਡੇ 'ਚ ਬੜੇ ਗੁਰਸਿੱਖਾਂ ਨੇ, ਸਾਡੀ ਕੌਮ ਨੇ ਅਜੇ ਤੱਕ ਨਹੀਂ ਸੁਣਿਆ। ਬੀਬੀ ਮੁਮਤਾਜ ਦਾ ਬਾਬਾ ਬਚਿੱਤਰ ਸਿੰਘ ਜੀ ਦੇ ਜੀਵਨ ਵਿੱਚ ਬਹੁਤ ਵੱਡਾ ਰੋਲ ਹੈ। ਅੰਦਰ ਕੋਟਲੇ ਨਿਹੰਗ ਦੀ ਧੀ ਸੀ, ਉਹਦੀ ਬੇਟੀ ਸੀ। ਕੋਟਲਾ ਨਿਹੰਗ ਕਹਿੰਦਾ ਹੈ, ਧੀਏ ਆਪਣੇ ਘਰ 'ਚ ਬਾਬਾ ਬਚਿੱਤਰ ਸਿੰਘ ਬੰਦੇ, ਆਪਾਂ ਮੱਲਮ ਪੱਟੀ ਇਲਾਜ ਕਰਨ ਵਾਸਤੇ ਲੈ ਕੇ ਆਏ ਆ। ਬਾਹਰ ਆਏ ਨੇ ਮੁਗਲ, ਜੇ ਕਿਤੇ ਇੱਥੋਂ ਫੜ ਕੇ ਲੈ ਗਏ, ਲੋਕਾਂ ਨੇ ਆਖਣਾ ਪਹਿਲਾਂ ਘਰ ਬੁਲਾ ਲਿਆ ਤੇ ਬਾਅਦ ਵਿੱਚ ਫੜਾ ਦਿੱਤਾ, ਇਤਿਹਾਸ ਕੋਈ ਹੋਰ ਬਣ ਜਾਣਾ। ਧੀਏ ਤੂੰ ਅੰਦਰ ਚਲੀ ਜਾ ਬਾਬਾ ਬਚਿੱਤਰ ਸਿੰਘ ਕੋਲ, ਉਹ ਤਲਾਸ਼ੀ ਕਰਨਗੇ, ਮੈਂ ਕਹਾਂਗਾ ਸਾਡੇ ਘਰ 'ਚ ਮਹਿਮਾਨ ਆਏ ਨੇ। ਸਤ ਬਚਨ ਪਿਤਾ ਜੀ, ਗੱਲ ਹੀ ਕੋਈ।
ਆਪਣੀ ਧੀ ਨੂੰ ਸਮਝਾ ਕੇ ਜਿਹੜੀ ਹਵੇਲੀ 'ਚ, ਜਿਹੜੇ ਕਮਰੇ 'ਚ ਬਾਬਾ ਬਚਿੱਤਰ ਸਿੰਘ ਸਹਿਕ ਰਿਹਾ, ਬੀਬੀ ਮੁਮਤਾਜ ਅੰਦਰੋਂ ਕੁੰਡਾ ਲਾ ਲਿਆ, ਦਰਵਾਜ਼ਾ ਬੰਦ ਕਰ ਲਿਆ ਤੇ ਬਾਹਰ ਜਿਹੜੇ ਫੜਨ ਆਏ ਨੇ ਉਹਨਾਂ ਨੂੰ ਕੋਟਲਾ ਨਿਹੰਗ ਖਾਂ ਕਹਿੰਦਾ ਕਹਿੰਦਾ ਜੀ ਆ ਜਾਓ, ਲਓ ਤਲਾਸ਼ੀ ਘਰ ਦੀ, ਵੇਖੋ ਮੇਰੇ ਘਰ ਆ ਕੇ। ਉਹਨਾਂ ਨੇ ਚੱਪਾ ਚੱਪਾ ਹਵੇਲੀ ਦਾ ਛਾਣ ਮਾਰਿਆ, ਕਦੇ ਉੱਤੇ ਜਾਂਦੇ ਨੇ, ਥੱਲੇ ਜਾਂਦੇ ਨੇ, ਸਾਰੀ ਹਵੇਲੀ ਵੇਖ ਲਈ, ਕੁਛ ਨਾ ਮਿਲਿਆ। ਇੱਕ ਕਮਰਾ ਰਹਿ ਗਿਆ ਸੀ ਬਸ, ਜਿੰਦੇ ਚ ਬਾਬਾ ਬਚਿੱਤਰ ਸਿੰਘ ਬੰਦ। ਇੱਕ ਕਮਰਾ। ਉਸ ਵੇਲੇ ਬਾਬਾ ਬਚਿੱਤਰ ਸਿੰਘ ਅੰਦਰ ਸਹਿਕਦਾ ਹੈ। ਸਿਪਾਹੀ ਕਹਿੰਦੇ ਸਾਨੂੰ ਆਹ ਕਮਰੇ ਦੀ ਤਲਾਸ਼ੀ ਦਵਾ। ਕਹਿੰਦਾ ਜੀ ਇਹ ਨਹੀਂ ਦਵਾ ਸਕਦਾ। ਕੋਟਲਾ ਨਿਹੰਗ ਖਾਂ ਕਹਿੰਦਾ ਹੈ ਤੁਸੀਂ ਸਾਰੀ ਹਵੇਲੀ ਛਾਣ ਮਾਰੀ, ਜਦੋਂ ਤੁਹਾਨੂੰ ਸਾਰੀ ਹਵੇਲੀ ਚੋਂ ਨਹੀਂ ਮਿਲਿਆ ਅੰਦਰੋਂ ਕੀ ਮਿਲਣਾ? ਕਹਿੰਦੇ ਸਾਨੂੰ ਸ਼ੱਕ ਏ, ਤੂੰ ਰੋਕਦਾ, ਹੋ ਸਕਦਾ ਅੰਦਰ ਹੋਵੇ। ਕਹਿੰਦੇ ਜੇ ਅੰਦਰ ਹੁੰਦਾ ਮੈਂ ਹੀ ਫੜਾ ਦੇਣਾ ਸੀ। ਅੰਦਰ ਕੌਣ ਏ? ਕਹਿੰਦਾ ਗੱਲ ਸੁਣੋ, ਮੇਰੀ ਧੀ ਮੁਮਤਾਜ ਵਿਆਹੀ ਹੋਈ ਹੈ। ਵਿਆਹੀ ਨਹੀਂ ਸੀ, ਕੁਆਰੀ ਸੀ ਬੀਬੀ ਮੁਮਤਾਜ ਅਜੇ। ਮੇਰੀ ਧੀ ਵਿਆਹੀ ਹੋਈ ਏ, ਮੇਰਾ ਦਮਾਦ ਆਇਆ ਹੋਇਆ ਤੇ ਮੇਰੀ ਧੀ ਆਈ ਹੋਈ। ਜੇ ਪੁੱਛਦੇ ਹੋ ਤੇ ਅੰਦਰ ਮੇਰਾ ਧੀ ਤੇ ਦਮਾਦ ਸੁੱਤੇ ਪਏ ਨੇ, ਆਰਾਮ ਕਰਦਾ ਮੇਰਾ ਦਮਾਦ। ਤੁਸੀਂ ਤਲਾਸ਼ੀ ਲਓਗੇ, ਤੁਸੀਂ ਵੇਖੋਗੇ, ਮੇਰੀ ਤੇ ਤੋਹੀਨ ਹੋ ਜਾਏਗੀ, ਮੈਂ ਤੇ ਜਿਉਂਦਾ ਜੀ ਮਰ ਜਾਵਾਂਗਾ। ਮੇਰਾ ਜਵਾਈ ਭਾਈ ਆਖੇਗਾ ਮੈਂ ਇਹਨਾਂ ਦੇ ਘਰ ਆਇਆ, ਇਹ ਤਲਾਸ਼ੀਆਂ ਕਰਾਉਂਦੇ ਫਿਰਦੇ। ਰੱਬ ਦਾ ਵਾਸਤਾ ਇੱਥੋਂ ਚਲੇ ਜਾਓ। ਕਹਿੰਦੇ ਨਾ ਜੀ, ਐਦਾਂ ਐਦਾਂ ਕਿਵੇਂ, ਸਾਨੂੰ ਕਿਵੇਂ ਪਤਾ ਲੱਗੇ? ਮਾਰ ਆਵਾਜ਼ ਆਪਣੇ ਦਮਾਦ ਨੂੰ, ਮਾਰ ਆਵਾਜ਼ ਆਪਣੀ ਧੀ ਨੂੰ। ਬਾਹਰ ਖੜੇ ਕੋਟਲੇ ਨਿਹੰਗ ਖਾਂ ਨੇ ਫਿਰ ਆਵਾਜ਼ ਮਾਰੀ, ਬੇਟਾ ਮੁਮਤਾਜ਼, ਆਪਣੇ ਘਰ 'ਚ ਜਿਹੜੇ ਮਹਿਮਾਨ ਆਏ ਨੇ ਕੀ ਕਰਦੇ ਨੇ? ਉਹਨੇ ਆਖਿਆ ਅੱਬੂ ਜਾਨ ਮਹਿਮਾਨ ਆਰਾਮ ਫਰਮਾ ਰਹੇ ਨੇ। ਇਹ ਆਵਾਜ਼ ਦਿੱਤੀ, ਮਹਿਮਾਨ ਆਰਾਮ ਫਰਮਾਉਂਦੇ ਨੇ, ਆਰਾਮ ਕਰਦੇ ਨੇ। ਤੇ ਸੁਣਿਆ, ਇੰਨੀ ਗੱਲ ਬੋਲੀ, ਕਹਿੰਦੇ ਤਸੱਲੀ ਹੋ ਗਈ, ਅਸੀਂ ਜਾਂਦੇ ਹਾਂ। ਬਾਬਾ ਬਚਿੱਤਰ ਸਿੰਘ ਜੀ ਬੁਰੇ ਹਾਲਤ ਵਿੱਚ ਜ਼ਖਮੀ ਨੇ, ਸਰੀਰ ਤੇ ਫੱਟ ਬੜੇ ਲੱਗੇ, ਸ਼ਹੀਦੀ ਪ੍ਰਾਪਤ ਕਰ ਗਏ, ਸ਼ਹੀਦ ਹੋ ਗਏ। ਉਸ ਤੋਂ ਬਾਅਦ ਉਹਨਾਂ ਦਾ ਅੰਗੀਠਾ ਸਾਂਭਿਆ, ਸੰਸਕਾਰ ਕੀਤਾ। ਉਹ ਹਵੇਲੀ ਅਜੇ ਵੀ ਉੱਥੇ ਹੈ, ਜਦੋਂ ਕਦੇ ਜਾਓ ਭੱਠਾ ਸਾਹਿਬ ਦੇ ਦਰਸ਼ਨ ਕਰਕੇ ਆਇਓ।
ਉਸ ਹਵੇਲੀ 'ਚ ਬਾਬਾ ਬਚਿੱਤਰ ਸਿੰਘ ਸਰੀਰ ਛੱਡਦੇ ਨੇ। ਉਸ ਤੋਂ ਬਾਅਦ ਸਮਾਂ ਲੰਘਦਾ ਹੈ, ਦੋ ਚਾਰ ਪੰਜ ਸੱਤ ਮਹੀਨੇ ਲੰਘ ਗਏ, ਬੀਬੀ ਮੁਮਤਾਜ ਵਿਆਹੁਣ ਦੇ ਯੋਗ ਏ। ਤੇ ਕੋਟਲਾ ਨਿਹੰਗ ਖਾਂ ਕਹਿੰਦਾ, ਧੀਏ ਮੇਰਾ ਦਿਲ ਕਰਦਾ ਹੈ, ਹਰ ਇੱਕ ਪਿਤਾ ਦਾ ਚਾਅ ਹੁੰਦਾ ਹੈ ਆਪਣੀ ਧੀ ਨੂੰ ਆਪਣੇ ਘਰੋਂ ਬੜੇ ਲਾਡਾਂ ਨਾਲ ਤੋਰਦਾ, ਬੜੇ ਚਾਵਾਂ ਨਾਲ ਤੋਰਦਾ, ਤੇ ਮੇਰਾ ਦਿਲ ਕਰਦਾ ਮੈਂ ਵੀ ਆਪਣੀ ਧੀ ਨੂੰ ਚਾਅ ਨਾਲ ਤੋਰਾਂ। ਮੇਰਾ ਦਿਲ ਕਰਦਾ ਮੈਂ ਵੀ ਤੈਨੂੰ ਵਿਦਿਆ ਕਰਾਂ, ਮੈਂ ਤੇਰਾ ਵਿਆਹ ਕਰਾਂ, ਤੇਰੇ ਵਾਸਤੇ ਵਰ ਲੱਭਾਂ। ਉਹ ਧੰਨ ਸੀ ਬੀਬੀ ਮੁਮਤਾਜ, ਹੱਥ ਜੋੜ ਕੇ ਪਤਾ ਹੀ ਕਹਿੰਦੀ, ਕਹਿੰਦੀ ਪਿਤਾ ਜੀ ਮੈਂ ਅੱਜ ਤੋਂ ਬਾਅਦ ਵਿਆਹ ਨਹੀਂ ਕਰਾਉਣਾ, ਮੈਂ ਵਿਆਹ ਨਹੀਂ ਕਰਾਉਣਾ। ਕੀ ਗੱਲ ਧੀਏ, ਵਿਆਹ ਕਿਹੜੀ ਗੱਲੋਂ ਨਹੀਂ ਕਰਾਉਣਾ? ਪਿਤਾ ਜੀ ਜਿੱਦਣ ਬਾਬਾ ਬਚਿੱਤਰ ਸਿੰਘ ਭਾਈ ਬਚਿੱਤਰ ਸਿੰਘ ਸਾਡੇ ਘਰ ਆਇਆ ਸੀ, ਆਪਣੇ ਮੁਖ ਨਾਲ ਤੁਸੀਂ ਉਹ ਜਿਹੜੇ ਸਿਪਾਹੀ ਆਏ ਸੀ ਉਹਨਾਂ ਨੂੰ ਆਖਿਆ ਸੀ ਅੰਦਰ ਮੇਰਾ ਧੀ ਤੇ ਦਮਾਦ ਸੁੱਤਾ ਪਿਆ। ਉਹ ਗੁਰੂ ਗੋਬਿੰਦ ਸਿੰਘ ਦਾ ਸਿੱਖ ਏ, ਆਪਣੇ ਮੂੰਹੋਂ ਕਿਹਾ ਮੈਂ ਇਹਨਾਂ ਬਚਨਾਂ ਤੇ ਫੁੱਲ ਚੜਾਵਾਂਗੀ। ਮੈਨੂੰ ਪਤਾ ਸੀ ਬਚਿੱਤਰ ਸਿੰਘ ਸ਼ਹੀਦ ਹੋ ਜਾਏਗਾ, ਉਹਦੀ ਜਿਉਣ ਦੀ ਸਮਰੱਥਾ ਘੱਟ ਏ, ਪਰ ਪਿਤਾ ਜੀ ਮੈਂ ਤੇ ਆਪਣਾ ਪਤੀ ਉਦਣ ਹੀ ਮੰਨ ਲਿਆ ਸੀ ਭਾਈ ਬਚਿੱਤਰ ਸਿੰਘ, ਮੈਂ ਆਪਣਾ ਪਤੀ ਉਦਣ ਹੀ ਮੰਨ ਲਿਆ ਸੀ, ਮੈਂ ਹੁਣ ਕਿਸੇ ਹੋਰ ਦੇ ਬੂਹੇ ਤੇ ਨਹੀਂ ਬਹਿਣਾ, ਸਾਰੀ ਜ਼ਿੰਦਗੀ ਭਾਈ ਬਚਿੱਤਰ ਸਿੰਘ ਜੀ ਦੀ ਯਾਦ ਵਿੱਚ ਕੱਢਣੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਭਾਈ ਬਚਿੱਤਰ ਸਿੰਘ ਦੀ ਯਾਦ ਵਿੱਚ ਰੋਣ ਲੱਗ ਗਿਆ ਕੋਟਲਾ ਨਿਹੰਗ ਖਾਂ, ਧੀਏ ਐਡੀ ਵੱਡੀ ਜ਼ਿੰਦਗੀ ਕੱਲੀ ਕਿਵੇਂ ਕੱਢੇਗੀ, ਕਿਵੇਂ ਸਮਾਂ ਕੱਢੇਗੀ ਇਹਨਾਂ? ਨਾ ਪਿਤਾ ਜੀ ਤੁਸੀਂ ਬੋਲਿਆ ਤੇ ਮੈਂ ਮੰਨ ਲਿਆ, ਬਸ ਤੁਸੀਂ ਕਿਹਾ ਮੇਰੇ ਧੀ ਦਮਾਦ ਸੁੱਤੇ ਪਏ ਨੇ। ਪਿਤਾ ਜੀ ਜੇ ਮੇਰੇ ਨਾਲ ਵਿਆਹ ਹੋ ਜਾਂਦਾ ਉਹ ਤੋਂ ਬਾਅਦ ਚੜ੍ਹਾਈ ਕਰ ਜਾਂਦਾ, ਫੇਰ ਸ਼ਹੀਦ ਹੋ ਜਾਂਦਾ। ਹੁਣ ਮੈਂ ਵਿਆਹ ਨਹੀਂ ਕਰਾਉਣਾ। ਧੀਏ ਕੰਮ ਬੜਾ ਔਖਾ ਹੈ, ਐਡੀ ਜ਼ਿੰਦਗੀ ਕਿਵੇਂ ਕੱਟੇਗੀ? ਹੱਥ ਜੋੜ ਕੇ ਪਤਾ ਕਹਿੰਦੀ, ਕਹਿੰਦੀ ਮੈਂ ਤੇਰੇ ਅੱਗੇ ਆਪਣੇ ਅੱਬੂ ਜਾਨ ਨੂੰ ਕਹਿੰਦੀ ਕੋਟਲੇ ਨਿਹੰਗ ਖਾਨ ਹੁੰਦੀ ਧੀ, ਮੈਂ ਇਹ ਬੇਨਤੀ ਕਰਦੀ ਆ ਇੱਥੋਂ ਦੂਰ ਕਿਨਾਰੇ ਕਿਤੇ ਪਹਾੜੀ ਤੇ ਮੈਨੂੰ ਛੱਪਰੀ ਪਾ ਦੇ, ਮੈਂ ਸਾਰੀ ਜ਼ਿੰਦਗੀ ਭਗਤੀ ਕਰਨੀ, ਬੰਦਗੀ ਕਰਨੀ ਹੈ, ਸਾਰੀ ਜ਼ਿੰਦਗੀ ਬਾਬੇ ਬਚਿੱਤਰ ਸਿੰਘ ਦੀ ਯਾਦ ਵਿੱਚ ਕੱਢਣੀ। ਐਡਾ ਸਿਦਕ ਸਾਧ ਸੰਗਤ ਧੀਏ ਦੱਸ। ਫਿਰ ਕੋਟਲੇ ਨਿਹੰਗ ਖਾਨ ਨੇ ਇੱਕ ਬੜੀ ਪਿੰਡ ਪੈਂਦਾ ਭੱਠਾ ਸਾਹਿਬ ਤੋਂ, ਬੜੀ ਪਿੰਡ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ, ਉੱਥੇ ਅੱਜ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਮੁਮਤਾਜਗੜ੍ਹ ਸਾਹਿਬ, ਬੀਬੀ ਮੁਮਤਾਜ ਜੀ ਦੇ ਨਾਂ ਤੇ ਬਣਿਆ। ਉੱਥੇ ਛੱਪਰੀ ਇੱਕ ਬੰਨ ਦੀ, ਪਹਾੜੀਆਂ ਹੀ ਪਹਾੜੀਆਂ, ਦਰਖਤ ਹੀ ਦਰਖਤ, ਕੋਈ ਆਬਾਦੀ ਨਹੀਂ, ਕੋਈ ਰਹਿੰਦਾ ਨਹੀਂ ਸੀ। ਬੀਬੀ ਮੁਮਤਾਜ ਨੇ ਇੱਕ ਸੌ ਦਸ ਸਾਲ ਬਾਬਾ ਬਚਿੱਤਰ ਸਿੰਘ ਜੀ ਦੀ ਯਾਦ ਵਿੱਚ ਉੱਥੇ ਬਹਿ ਕੇ ਭਗਤੀ ਕੀਤੀ। ਜਿੱਥੇ ਆਪਾਂ ਧੰਨ ਬਾਬਾ ਬਚਿੱਤਰ ਸਿੰਘ ਨੂੰ ਯਾਦ ਕਰਨਾ ਹੈ, ਉਹ ਧੰਨ ਬੀਬੀ ਮੁਮਤਾਜ ਨੂੰ ਵੀ ਉੱਥੇ ਯਾਦ ਕੀਤਾ ਜਾਏਗਾ, ਜਿਨੇ ਆਪਣਾ ਪਤੀ ਮੰਨਿਆ, ਇੰਨੀ ਸੇਵਾ ਕਮਾਈ। ਤੇ ਸੁਣਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਦੋਂ ਗਨੀ ਖਾਂ ਨਬੀ ਖਾਂ ਗਏ ਨੇ, ਉਹਨਾਂ ਨੇ ਦੱਸਿਆ ਵੀ ਕੋਟਲੇ ਨਿਹੰਗ ਖਾਂ ਦੀ ਧੀ ਨੇ ਵਿਆਹ ਨਹੀਂ ਕਰਾਇਆ, ਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਸੀ, ਮੇਰਾ ਦਿਲ ਕਰਦਾ ਸੀ ਮੇਰੇ ਘਰ ਵੀ ਇੱਕ ਧੀ ਹੋਵੇ, ਮੈਂ ਚਾਹੁੰਦਾ ਸੀ ਮੇਰੇ ਘਰ ਧੀ ਹੋਵੇ, ਪਰ ਅੱਜ ਤੋਂ ਬਾਅਦ ਮੇਰੀ ਧੀ ਬੀਬੀ ਮੁਮਤਾਜ, ਜਿਹਨੇ ਐਡਾ ਸਿਦਕ ਨਿਭਾਇਆ, ਜਿਹਨੇ ਇੰਨਾ ਪਿਆਰ ਸਾਰੀ ਜ਼ਿੰਦਗੀ ਉਹਨੇ ਪ੍ਰਣ ਕੀਤਾ। ਸਾਧ ਸੰਗਤ ਜੀ, ਐਸੇ ਗੁਰੂ ਕੇ ਸਿੱਖਾਂ ਤੋਂ, ਐਸੇ ਮਹਾਪੁਰਸ਼ਾਂ ਤੋਂ, ਐਸੀਆਂ ਰੂਹਾਂ ਤੋਂ ਹਮੇਸ਼ਾ ਕੁਰਬਾਨ ਜਾਈਏ। ਸਾਧ ਸੰਗਤ, ਵੱਡੀਆਂ ਸੇਵਾਵਾਂ ਸਿੱਖੀ ਨਿਭਾ ਉਹ ਬੰਦਾ ਸਕਦਾ ਜਿਹਦੇ ਤੇ ਗੁਰੂ ਦੀ ਮਿਹਰ ਹੋਵੇ ਤੇ ਜਿਹੜੇ ਸਿੱਖ ਨੂੰ ਗੁਰੂ ਤੇ ਭਰੋਸਾ ਹੋਵੇ। ਆ ਹੁਣ ਗੁਰਮੁਖਾਂ ਨੇ ਸਮਾਗਮ ਕਰਾਇਆ, ਇੱਥੇ ਲੰਗਰ ਵੀ ਲੱਗਿਆ, ਸੰਗਤਾਂ ਨੇ ਪ੍ਰਸ਼ਾਦਾ ਵੀ ਛਕਣਾ ਹੈ, ਲਾਈਟਾਂ ਵੀ, ਟੈਂਟ ਵੀ ਸਾਰਾ। ਇਹ ਚੇਤੇ ਰੱਖਿਓ, ਸਮਾਗਮ ਕਰਾਉਣੇ ਇਹ ਕੋਈ ਖੇਡ ਨਹੀਂ। ਗੁਰੂ ਨਾਨਕ ਦੇ ਘਰ ਦਾ ਕੋਈ ਲੂਣ ਵੀ ਪੂਰਾ ਨਹੀਂ ਕਰ ਸਕਦਾ, ਲੰਗਰ ਲਾਉਣੇ ਤੇ ਦੂਰ ਦੀਆਂ ਬਾਤਾਂ। ਇਹ ਸੇਵਾ ਆ, ਸਮਾਗਮ, ਕਥਾ ਕੀਰਤਨ, ਇਹ ਸਭ ਮਾਲਕ ਦੀਆਂ ਮਿਹਰਾਂ। ਸਾਧ ਸੰਗਤ ਜੀ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ ਬਾਬਾ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ,
ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ,
ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ,
ਜੇ ਤੂੰ ਬਖਸ਼ ਲਵੇਂ,
ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ,
ਇਹ ਤੇਰੀ ਵਡਿਆਈ, ਇਹ ਤੇਰੀ ਵਡਿਆਈ,
ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ,
ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ,
ਇਹ ਤੇਰੀ ਵਡਿਆਈ
ਜੇ ਤੂੰ ਬਖਸ਼ ਲਵੇਂ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲੜ ਲੱਗੀ ਏ।